YouTube ਦੇ ਉੱਤੇ ਦੋ ਕੁ ਹਫ਼ਤੇ ਪਹਿਲਾਂ Aamir Khan ਦਾ ਇੱਕ ਪੋਡਕਾਸਟ ਆਇਆ, ਰਾਮ ਸ਼ਾਮਾਨੀ ਦੇ ਚੈਨਲ ਦੇ ਉੱਤੇ ਆਇਆ, ਤੁਸੀਂ ਜਾ ਕੇ ਜ਼ਰੂਰ ਦੇਖਿਓ ਤੇ ਦੇਖਣ ਯੋਗ ਆ। ਉਹਦੇ ਵਿੱਚ Aamir Khan ਨੇ ਜ਼ਿੰਦਗੀ ਦੀਆਂ ਬਹੁਤ ਸਾਰੀਆਂ ਗੱਲਾਂ ਕੀਤੀਆਂ ਜਿਹੜੀਆਂ ਅੱਜ ਤੱਕ ਨਹੀਂ ਕੀਤੀਆਂ ਗਈਆਂ। ਇਹ ਵੀ ਗੱਲ ਦੱਸੀ ਆ ਕਿ ਭਾਈ ਮੈਂ ਨਿੱਜੀ ਜ਼ਿੰਦਗੀ ਦੇ ਵਿੱਚ ਕਿਹੋ ਜਿਹਾ, ਇਹ ਵੀ ਗੱਲ ਦੱਸੀ ਆ ਕਿ ਮੈਂ ਪਰਿਵਾਰਕ ਜ਼ਿੰਦਗੀ ਦੇ ਵਿੱਚ ਕਿਹੋ ਜਿਹਾ, ਇਹ ਵੀ ਗੱਲ ਦੱਸੀ ਆ ਕਿ ਮੈਂ ਫਿਲਮਾਂ ਦੇ ਵਿੱਚ ਕੀ ਗਵਾਇਆ ਤੇ ਕੀ ਪਾਇਆ, ਇਹ ਵੀ ਗੱਲ ਦੱਸੀ ਆ ਕਿ ਮੈਂ ਕਮਰਸ਼ੀਅਲ ਯਾਨੀ ਕਿ ਇਸ਼ਤਿਹਾਰਬਾਜ਼ੀ ਟੀਵੀ ਚੈਨਲਾਂ ਦੇ ਉੱਤੇ ਕਿਉਂ ਤੇ ਕਿਵੇਂ ਬੰਦ ਕਰਤੀ ਸੀ। ਹੁਣ ਆਈ ਜੀ ਸਿਤਾਰੇ ਜ਼ਮੀਂ ਪਰ। ਮੈਂ ਇਹ ਗੱਲ ਜ਼ਰੂਰ ਕਹਿਣੀ ਚਾਹੁੰਦਾ ਵੀ ਤੁਸੀਂ ਇਹ ਫਿਲਮ ਆਪਦੇ ਟੱਬਰਾਂ ਦੇ ਸਮੇਤ ਦੇਖੋ ਤੇ ਬੱਚਿਆਂ ਨੂੰ ਦਿਖਾਓ, ਖਾਸ ਕਰਕੇ ਬੱਚਿਆਂ ਨੂੰ ਦਿਖਾਉਣ ਯੋਗ ਆ। ਇਹ ਫਿਲਮ ਦੱਸਦੀ ਆ ਵੀ ਜਿਹੜੇ ਬੰਦਿਆਂ ਨੇ ਬਿਲਕੁਲ ਮੰਜਾ ਤੋੜਨਾ ਹੀ ਲਿਆ ਹੋਵੇ ਵੀ ਭਾਈ ਮੈਂ ਹਿੱਲਣਾ ਹੀ ਨਹੀਂ, ਮੈਂ ਕੁਛ ਕਰਨਾ ਹੀ ਨਹੀਂ, ਤਾਂ ਗੱਲ ਵੱਖਰੀ ਆ। ਨਹੀਂ ਤਾਂ ਹਰ ਬੰਦੇ ਦਾ ਆਪੋ ਆਪਣਾ ਨਾਰਮਲ ਹੁੰਦਾ, ਹਰ ਇਨਸਾਨ ਦਾ ਆਪੋ ਆਪਣਾ ਨਾਰਮਲ ਹੁੰਦਾ। ਇਹ ਫਿਲਮ ਦੱਸਦੀ ਹੈ ਜੀ ਕਿ ਅਸੀਂ ਚੰਗੇ ਭਲੇ, ਹੱਡ ਪ੍ਰਾਣ ਸਾਡੇ ਬਹੁਤ ਵਧੀਆ, ਪਰ ਫਿਰ ਵੀ ਮਰੂ ਮਰੂ ਕਰਦੇ ਰਹਿੰਦੇ, ਮੈਂ ਆਹ ਨਹੀਂ ਕਰ ਸਕਦਾ, ਮੈਂ ਆਹ ਨਹੀਂ ਕਰ ਸਕਦਾ, ਉਹਦੇ ਚ ਨੁਕਸ ਕੱਢਤਾ, ਉਹਦੇ ਚ ਨਗੋਚ ਕੱਢਤੀ। ਪਰ ਜਿਹੜੇ ਬੰਦੇ ਦਿਮਾਗੀ ਤੌਰ ਦੇ ਉੱਤੇ, ਜਿਹੜੇ ਮਨੁੱਖ, ਜਿਹੜੇ ਬੱਚੇ, ਜਿਹੜੇ ਨੌਜਵਾਨ ਦਿਮਾਗੀ ਤੌਰ ਦੇ ਉੱਤੇ ਵਿਕਸਿਤ ਨਹੀਂ ਹੋਏ, ਉਹਨਾਂ ਦੀ ਉਮਰ ਭਾਵੇਂ ਤੀਹ ਤੀਹ ਸਾਲ ਦੀ ਹੋ ਗਈ ਆ, ਪਰ ਦਿਮਾਗੀ ਤੌਰ ਦੇ ਉੱਤੇ ਉਹ ਦਸ ਦਸ ਸਾਲ ਦੇ ਆ, ਉਹ ਪੰਦਰਾਂ ਪੰਦਰਾਂ ਸਾਲ ਦੇ, ਉਹ ਇੱਕ ਥਾਂ ਦੇ ਉੱਤੇ ਖੜੇ ਆ। ਉਮਰ ਦੀਆਂ ਪੌੜੀਆਂ ਜਿੰਨੀਆਂ ਮਰਜ਼ੀ ਚੜ੍ਹ ਗਏ ਆ, ਉਹਨਾਂ ਦੇ ਵਿੱਚੋਂ ਕੋਈ ਦਿਮਾਗੀ ਤੌਰ ਦੇ ਉੱਤੇ ਕਿਸੇ ਪਰੇਸ਼ਾਨੀ ਨਾਲ ਜੂਝ ਰਿਹਾ, ਕੋਈ ਸਰੀਰਕ ਤੌਰ ਦੇ ਉੱਤੇ ਕਿਸੇ ਪਰੇਸ਼ਾਨੀ ਨਾਲ ਜੂਝ ਰਿਹਾ। ਦੇਖਣ ਨੂੰ ਉਹ ਬਿਲਕੁਲ ਨਾਰਮਲ ਲੱਗਦੇ ਆ, ਪਰ ਉਹ ਜ਼ਿਹਨੀ ਤੌਰ ਦੇ ਉੱਤੇ ਕਈ ਕਾਰਨਾਂ ਦੇ ਕਰਕੇ ਕੁਦਰਤੀ ਤੌਰ ਦੇ ਉੱਤੇ ਤੇ ਉਹ ਪਛੜ ਗਏ ਆ ਬਾਕੀ ਸਮਾਜ ਦੇ ਨਾਲੋਂ, ਪਰ ਉਹ ਪਛੜੇ ਨਹੀਂ ਆ। ਇਹ ਫਿਲਮ ਇਹ ਵੀ ਦੱਸਦੀ ਆ ਕਿ ਉਹ ਪਛੜੇ ਨਹੀਂ ਆ, ਉਹ ਚੰਗੇ ਭਲੇ ਤੰਦਰੁਸਤਾਂ ਤੋਂ ਵੀ ਕਈ ਮਾਮਲਿਆਂ ਦੇ ਵਿੱਚ ਅੱਗੇ ਆ। ਇਹ ਫਿਲਮ ਦਸ ਉਹਨਾਂ ਮੁੰਡੇ ਕੁੜੀਆਂ ਦੀ ਕਹਾਣੀ ਆ, ਉਹਨਾਂ ਦਸ ਕਲਾਕਾਰਾਂ ਦੀ ਕਹਾਣੀ ਆ ਜਿਹੜੇ ਕਲਾਕਾਰ ਨਹੀਂ ਆ। ਉਹਨਾਂ ਦੇ ਕੋਲੋਂ ਕੰਮ ਲੈਣਾ, ਤੁਸੀਂ ਕਿਸੇ ਐਂ ਕਰੋ ਵੀ ਪਿੰਗਲਵਾੜੇ ਜਾਓ, ਮਾਨਾ ਵਾਲੇ ਵਾਲੇ ਪਿੰਗਲਵਾੜੇ ਦੇ ਵਿੱਚ ਜਾਓ, ਉੱਥੇ ਇਹੋ ਜਿਹੇ ਮੁੰਡੇ ਕੁੜੀਆਂ ਤੁਹਾਨੂੰ ਕਈ ਲੱਭਦੇ ਆ ਜਿਹੜੇ ਤੁਹਾਡੇ ਕੋਲੋਂ ਪਿਆਰ ਭਾਲਦੇ ਆ, ਜਿਹੜੇ ਤੁਹਾਡੇ ਨਾਲ ਬਹਿਣਾ ਚਾਹੁੰਦੇ ਆ, ਜਿਹੜੇ ਤੁਹਾਡੇ ਨਾਲ ਹੱਸਣਾ ਚਾਹੁੰਦੇ ਆ, ਜਿਹੜੇ ਤੁਹਾਨੂੰ ਗਲਵੱਕੜੀ ਪਾਉਣੀ ਚਾਹੁੰਦੇ ਆ। ਤੇ ਤੁਸੀਂ ਜਾਣ ਸਾਰ ਦੂਰੀ ਜਿਹੀ ਬਣਾ ਕੇ ਚੱਲਦੇ। ਚਲੋ ਪਿੰਗਲ ਵਾਲੇ ਦੀ ਮੈਂ ਗੱਲ ਕੀਤੀ ਹੈ, ਤੁਸੀਂ ਆਲੇ ਦੁਆਲੇ ਕਿਤੇ ਹੋਰ ਚਲੇ ਜਾਓ। ਆਪਾਂ ਉੱਥੇ ਆਮ ਤੌਰ ਤੇ ਜਾਂਦੇ ਹਾਂ, ਪੰਜ ਮਿੰਟ ਲਈ ਜਾਂਦੇ ਹਾਂ, ਦਸ ਮਿੰਟ ਲਈ ਜਾਂਦੇ ਹਾਂ, ਕੋਈ ਕੇਕ ਦੇਣ ਜਾਂਦਾ, ਉਹ ਕੱਪੜੇ ਦੇਣ ਜਾਂਦਾ, ਪਰ ਆਪਾਂ ਉੱਥੋਂ ਭੱਜਣ ਦੀ ਕਾਹਲ ਕਰਦੇ ਹਾਂ ਵੀ ਯਾਰ ਕਿਸੇ ਦੇ ਮੂੰਹ ਦੇ ਵਿੱਚੋਂ ਲਾਲਾਂ ਡਿੱਗ ਰਹੀਆਂ, ਕੋਈ ਕਿਸ ਤਰੀਕੇ ਦੇ ਨਾਲ ਹੱਥ ਬਾਂਹ ਹਿਲਾ ਰਿਹਾ, ਕੋਈ ਕਿਵੇਂ ਕਰ ਰਿਹਾ, ਅਸੀਂ ਬਾਹਲਾ ਚਿਰ ਟਿਕਦੇ ਨਹੀਂ। ਪਰ ਇਹ ਫਿਲਮ ਤੁਸੀਂ ਦੇਖ ਕੇ ਇਹ ਗੱਲ ਕਹੋਗੇ ਕਿ ਮੈਂ ਆਪਣੇ ਨੇੜਲੇ ਪਿੰਗਲਵਾੜੇ ਜਾਵਾਂ, ਮੈਂ ਜਿਹੜੇ ਇਸ ਤਰੀਕੇ ਦੇ ਨਾਲ ਦਿਮਾਗੀ ਤੌਰ ਦੇ ਉੱਤੇ ਵਿਕਸਿਤ ਨਹੀਂ ਲੋਕ, ਉਹਨਾਂ ਦੇ ਆਸ਼ਰਮ ਦੇ ਵਿੱਚ ਜਾਵਾਂ, ਮੈਂ ਉਹਨਾਂ ਦੇ ਹੋਸਟਲ ਦੇ ਵਿੱਚ ਜਾ ਕੇ ਆਵਾਂ, ਮੈਂ ਇਹਨਾਂ ਦੇ ਕੋਲੇ ਰਵਾਂ, ਮੈਂ ਇਹਨਾਂ ਦੇ ਕੋਲੇ ਰਾਤ ਕੱਟਾਂ। ਇਹ ਫਿਲਮ ਤੁਹਾਨੂੰ ਇਸ ਗੱਲ ਦੇ ਲਈ ਮਜਬੂਰ ਕਰਦੀ ਹੈ ਤੇ ਸਮਝਾਉਂਦੀ ਆ ਕਿ ਜ਼ਿੰਦਗੀ ਦਾ ਸਾਰ ਤੱਤ ਹੈ ਕੀ ਆ। Aamir Khan ਬਾਕਮਾਲ ਬੰਦਾ, Aamir Khan ਦਾ ਜ਼ਮੀਨ ਨਾਲ ਜੁੜ ਕੇ ਰਹਿਣਾ ਬਾਕਮਾਲ ਆ। Aamir Khan ਦੀਆਂ ਫਿਲਮਾਂ ਦੇਖ ਲਓ, ਤਾਰੇ ਜ਼ਮੀਂ ਪਰ ਦੇਖ ਲਓ, ਲਗਾਨ ਦੇਖ ਲਓ, ਕਿੰਨੀਆਂ ਹੋਰ ਆ ਫਿਲਮਾਂ।
ਪੀ ਕੇ ਦੇਖ ਲਓ, ਹੋਰ ਜਿਹੜੀਆਂ ਫਿਲਮਾਂ ਆਈਆਂ ਉਹ ਦੇਖ ਲਓ। ਉਹ ਬੰਦੇ ਨੇ ਇਹ ਸਾਬਤ ਕੀਤਾ ਜੀ ਕਿ ਮੈਂ ਤਿੰਨ ਤਿੰਨ ਚਾਰ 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 ਸਾਲ, ਦੋ ਦੋ ਸਾਲ ਜੇ ਇੱਕ ਫਿਲਮ ਦੇ ਉੱਤੇ ਲਾਉਣਾ ਤਾਂ ਮੇਰੇ ਕਿਉਂ ਲੱਗ ਜਾਂਦੇ ਆ। ਜੇ ਕਿਸੇ ਬੰਦੇ ਦੀ ਅੱਜ ਇੱਕ ਫਿਲਮ ਹਿੱਟ ਹੋਵੇ ਤਾਂ ਉਹ ਸਾਲ ਦੇ ਵਿੱਚ ਤਿੰਨ ਫਿਲਮਾਂ ਕਰਨ ਲੱਗ ਜਾਂਦਾ ਵੀ ਭਾਈ ਇੰਨੇ ਕਰੋੜ ਆ ਰਿਹਾ, ਮੈਨੂੰ ਕੀ ਇਹ ਚੱਲੇ ਨਾ ਚੱਲੇ ਖਸਮਾਂ ਨੂੰ ਖਾਵੇ। ਪਰ ਇਹ ਫਿਲਮ ਦੱਸਦੀ ਆ ਜੀ ਕਿ ਮਿਹਨਤ ਕਿੰਨੀ ਕੀਤੀ ਗਈ ਆ। ਚੰਗੇ ਭਲੇ ਬੰਦੇ ਦੇ ਕੋਲੋਂ ਕੰਮ ਲੈਣਾ ਕਿੰਨਾ ਔਖਾ ਹੁੰਦਾ, ਪਰ ਜਿਹੜੇ ਦਸ ਉਹ ਮੁੰਡੇ ਕੁੜੀਆਂ ਜਿਹੜੇ ਕਿ ਦਿਮਾਗੀ ਤੌਰ ਦੇ ਉੱਤੇ ਵਿਕਸਿਤ ਨਹੀਂ ਹੋਏ, ਤੇ ਉਹਨਾਂ ਦੇ ਕੋਲੋਂ ਆਰ ਐਸ ਪ੍ਰਸੰਨਾ ਜਿਹੜੇ ਕਿ ਇਸ ਸਿਤਾਰੇ ਜ਼ਮੀਂ ਪਰ ਫਿਲਮ ਦੇ ਨਿਰਦੇਸ਼ਕ ਆ, ਉਹਨਾਂ ਦੇ ਵੱਲੋਂ ਜਿਵੇਂ ਕੰਮ ਲਿਆ ਗਿਆ, ਸੱਚੀ ਮੁੱਚੀ ਤੁਹਾਨੂੰ ਸਲਾਮ ਕਰਨੀ ਬਣਦੀ ਹੈ। ਜਿਹੜੀ ਫਿਲਮ ਦੀ ਕਹਾਣੀ ਲਿਖੀ ਆ ਉਹ ਦਿਵਿਆ ਨਿਧੀ ਸ਼ਰਮਾ ਨੇ ਲਿਖੀ ਆ, ਸੱਚੀ ਮੁੱਚੀ ਸਲਾਮ ਕਰਦੇ ਆ। ਇੱਕ ਸੌ ਤੇ ਅਠਵੰਜਾ ਮਿੰਟ ਦੀ ਇਹ ਫਿਲਮ ਆ। ਇਹ ਫਿਲਮ ਤੁਹਾਨੂੰ ਦੱਸਦੀ ਆ ਜੀ ਕਿ ਤੁਸੀਂ ਕਿੱਥੇ ਜੇ ਖੜੇ ਹੋ ਤੇ ਇੱਕ ਬਾਸਕਟਬਾਲ ਕੋਚ ਜਿਹੜਾ ਕਿ Aamir Khan ਦੇ ਰੂਪ ਦੇ ਵਿੱਚ ਆ, ਕਿਸ ਤਰੀਕੇ ਦੇ ਨਾਲ ਉਹ ਦਾਰੂ ਪੀ ਕੇ ਤੇ ਬਾਅਦ ਦੇ ਵਿੱਚ ਗੱਡੀ ਠੋਕ ਦਿੰਦਾ, ਫਿਰ ਉਹਨੂੰ ਅਦਾਲਤ ਦੇ ਵੱਲੋਂ ਸਜ਼ਾ ਲਾਈ ਜਾਂਦੀ ਹੈ ਕਿ ਭਾਈ ਤੂੰ ਸਮਾਜਿਕ ਕੰਮ ਦੇ ਵਿੱਚ ਯੋਗਦਾਨ ਪਾਉਣਾ ਤਿੰਨ ਮਹੀਨੇ ਦੇ ਲਈ। ਇਹ ਗੱਲ ਕਹੀ ਜਾਂਦੀ ਕਿ ਭਾਈ ਤੁਸੀਂ ਇੱਕ ਹੋਸਟਲ ਦੇ ਵਿੱਚ ਜਾ ਕੇ ਜਿਹੜੇ ਉੱਥੇ ਡਾਊਨ ਸਿੰਡਰੋਮ ਵਾਲੇ ਬੱਚੇ ਆ, ਜਿਹੜੇ ਕਿ ਉੱਥੇ ਹੋਰ ਜਿਹੜੇ ਵੱਖ-ਵੱਖ ਤਰ੍ਹਾਂ ਦੀਆਂ ਮਾਨਸਿਕ ਸਮੱਸਿਆਵਾਂ ਨਾਲ ਜੂਝਣ ਵਾਲੇ ਆ, ਉਹਨਾਂ ਦੇ ਵਿੱਚ ਜਾ ਕੇ ਉਹਨਾਂ ਨੂੰ ਕੋਚਿੰਗ ਦੇਣੀ ਆ। ਤੇ ਸ਼ੁਰੂ ਦੇ ਵਿੱਚ ਉਹਨੂੰ ਵੀ ਭੈੜਾ ਲੱਗਦਾ, ਪਰ ਹੌਲੀ-ਹੌਲੀ ਉਹ ਇਹਨਾਂ ਬੱਚਿਆਂ ਦੀ, ਇਹਨਾਂ ਨੌਜਵਾਨਾਂ ਦੀ ਗੱਲ ਨੂੰ ਸਮਝਣ ਲੱਗਦਾ ਤੇ ਫਿਰ ਇੱਕ ਦਿਨ ਰਿਸ਼ਤਾ ਐਸਾ ਬਣਦਾ ਕਿ ਨੈਸ਼ਨਲ ਚੈਂਪੀਅਨਸ਼ਿਪ ਦੇ ਵਿੱਚ ਦੂਜੇ ਨੰਬਰ ਦੇ ਉੱਤੇ ਇਹ ਟੀਮ ਆਉਂਦੀ ਆ ਜਿਹਨੂੰ ਉਹ ਸਿਖਾਉਂਦਾ। ਉਹ ਦੂਜੇ ਦੇ ਉੱਤੇ ਆਉਂਦੀ ਆ ਤਾਂ Aamir Khan ਵਰਗਾ ਜਿਹੜਾ ਕਿ ਤੰਦਰੁਸਤ ਆ, ਜ਼ਿਹਨੀ ਤੌਰ ਤੇ ਤੰਦਰੁਸਤ, ਜਿਵੇਂ ਕਿ ਆਪਾਂ ਆਪਦੇ ਆਪ ਨੂੰ ਕਹਿ ਬੈਠੇ ਆ, ਉਹ ਤਾਂ ਕਹਿੰਦਾ ਜੀ ਕਿ ਦੇਖੋ ਯਾਰ ਅਸੀਂ ਦੂਜੇ ਨੰਬਰ ਤੇ ਰਹਿ ਗਏ, ਅਸੀਂ ਹਾਰ ਗਏ। ਪਰ ਜਿਹੜੇ ਬੱਚਿਆਂ ਨੂੰ ਸਿਖਾਇਆ ਹੁੰਦਾ, ਜਿਨ੍ਹਾਂ ਨੂੰ ਅਸੀਂ ਕਹਿੰਦੇ ਕਿ ਇਹ ਅਬਨੋਰਮਲ ਆ, ਜਿਨ੍ਹਾਂ ਨੂੰ ਕਹਿੰਦੇ ਕਿ ਦਿਮਾਗੀ ਤੌਰ ਤੇ ਠੀਕ ਨਹੀਂ ਹੈ, ਇਹ ਡਾਊਨ ਸਿੰਡਰੋਮ ਵਾਲੇ ਆ, ਤੇ ਭਾਈ ਉਹ ਬੱਚੇ ਕਿਵੇਂ ਖੁਸ਼ੀ ਮਨਾਉਂਦੇ ਜੇਤੂਆਂ ਦੇ ਨਾਲ। ਇਹ ਫਿਲਮ ਦੇ ਵਿੱਚ ਕਹਾਣੀ ਆ ਵੀ ਇਹ ਦੱਸਦੀ ਆ ਜੀ ਕਿ ਭਾਈ ਉਹ ਬੱਚੇ ਦੂਜੇ ਨੰਬਰ ਤੇ ਰਹਿ ਕੇ ਪਹਿਲਾ ਨੰਬਰ ਮਹਿਸੂਸ ਕਰਦੇ ਆ, ਤੇ ਅਸੀਂ ਜਿਹੜੇ ਜ਼ਿਹਨੀ ਤੌਰ ਦੇ ਉੱਤੇ ਕਹਿੰਦੇ ਵੀ ਤੰਦਰੁਸਤ ਆ, ਤੇ ਇਹ ਅਸੀਂ ਕਈ ਵਾਰੀ ਦਿਲ ਤੇ ਲਾ ਲੈਂਦੇ ਕਿ ਯਾਰ ਸਾਨੂੰ ਆਹ ਰੁਤਬਾ ਮਿਲਣਾ ਚਾਹੀਦਾ ਸੀ, ਸਾਨੂੰ ਆਹ ਚੀਜ਼ ਨਹੀਂ ਮਿਲੀ, ਸਾਨੂੰ ਆਹ ਚੀਜ਼ ਨਹੀਂ ਮਿਲੀ। ਇਹ ਗੱਲਾਂ Aamir Khan ਦੇ ਹਿੱਸੇ ਦੇ ਵਿੱਚ ਹੀ ਆਈਆਂ। ਇਸ ਫਿਲਮ ਨੂੰ ਬਹੁਤ ਲੋਕ ਦੇਖਣ ਵੀ ਜਾ ਰਹੇ ਆ, ਤੇ ਜੇਕਰ ਤੁਸੀਂ ਭਾਈ ਨਹੀਂ ਦੇਖਣ ਗਏ ਤਾਂ ਕਿਰਪਾ ਕਰਕੇ ਜ਼ਰੂਰ ਦੇਖ ਕੇ ਆਇਓ। ਇਹਦੇ ਵਿੱਚ ਤੁਹਾਨੂੰ Aamir Khan ਦੀ ਮਿਹਨਤ ਨਜ਼ਰ ਆਊਗੀ, ਇਹਦੇ ਵਿੱਚ ਤੁਹਾਨੂੰ ਸਮੁੱਚੀ ਟੀਮ ਦੇ ਕਲਾਕਾਰਾਂ ਦੀ ਮਿਹਨਤ ਨਜ਼ਰ ਆਊਗੀ, ਇਹਦੇ ਵਿੱਚ ਤੁਹਾਨੂੰ ਇਹਨਾਂ ਮੁੰਡੇ ਕੁੜੀਆਂ ਦੀ ਮਿਹਨਤ ਨਜ਼ਰ ਆਊਗੀ ਜਿਹੜੇ ਕਲਾਕਾਰ ਨਹੀਂ ਪਰ ਉਹਨਾਂ ਦੇ ਕੋਲੋਂ ਐਕਟਿੰਗ ਕੈਸੀ ਕਮਾਲ ਦੀ ਕਰਵਾਈ ਗਈ ਆ, ਜਿਹੜੇ ਕਿ ਬਾਸਕਟਬਾਲ ਦੇ ਨਾਲ ਕਿਵੇਂ ਖੇਡਦੇ ਆ। ਜਿਵੇਂ ਕਿ ਲਗਾਨ ਫਿਲਮ ਸੀ, ਉਹਦੇ ਵਿੱਚ ਆਪਾਂ ਜਾਣਦੇ ਕਿ ਕ੍ਰਿਕਟਰ ਤਾਂ ਨਹੀਂ ਸੀ, ਪਰ ਗੋਰਿਆਂ ਨੂੰ ਹਰਾਉਣ ਦੇ ਲਈ ਉਹਨਾਂ ਲੋਕਾਂ ਨੇ ਕੋਈ ਕਿਵੇਂ ਸੀ ਸਰੀਰਕ ਤੌਰ ਦੇ ਉੱਤੇ, ਕੋਈ ਕਿਵੇਂ ਸੀ ਸਰੀਰਕ ਤੌਰ ਦੇ ਉੱਤੇ, ਉਹਨਾਂ ਨੇ ਕਿਵੇਂ ਕਮਾਲ ਕੀਤੀ ਸੀ, ਉਸੇ ਤਰੀਕੇ ਦੀ ਕਮਾਲ ਇਸ ਫਿਲਮ ਦੇ ਵਿੱਚ ਹੈ। ਇਹ ਫਿਲਮ ਦੇਖ ਕੇ ਮੈਨੂੰ ਲੱਗਾ ਵੀ ਜਿਵੇਂ ਨਿਚੋੜ ਕੱਢਿਆ ਹੁੰਦਾ ਨਾ ਕਿਸੇ ਚੀਜ਼ ਦਾ ਸੱਤਿਆਮੇਵ ਜਯਤੇ ਦੇ ਵਿੱਚ, ਉਸ ਤਰੀਕੇ ਦੇ ਨਾਲ Aamir Khan ਨੇ ਆਪਦੀ ਪੇਸ਼ਕਾਰੀ ਕੀਤੀ, ਸੱਤਿਆਮੇਵ ਜਯਤੇ ਵੀ ਮੈਨੂੰ ਨਜ਼ਰ ਆਇਆ। ਇਹਦੇ ਵਿੱਚ ਮੈਨੂੰ ਸੱਚੀ ਮੁੱਚੀ ਤਾਰੇ ਜ਼ਮੀਨ ਪਰ ਦਾ ਝੋਲਾ ਵੀ ਪਿਆ, ਇਹਦੇ ਵਿੱਚ ਲਗਾਨ ਦਾ ਝੋਲਾ ਵੀ ਪਿਆ। ਲੱਗਦਾ ਵੀ ਇਹੋ ਜਿਹੀਆਂ ਫਿਲਮਾਂ ਜਿਹੜੀਆਂ ਟੈਕਸ ਮਾਫ ਵੀ ਹੋਣੀਆਂ ਚਾਹੀਦੀਆਂ, ਇਹ ਫਿਲਮਾਂ ਦੇਖਣੀਆਂ ਵੀ ਚਾਹੀਦੀਆਂ। ਤੇ ਹੋਰ ਚੰਗੀ ਗੱਲ ਇਹ ਆ, ਇੱਥੇ ਤਾਂ ਪੰਜਾਬ ਦੇ ਵਿੱਚ ਹਿੱਟ ਕਲਾਕਾਰ ਨੂੰ ਦੂਜਾ ਕਲਾਕਾਰ ਦੇਖ ਕੇ ਨਹੀਂ ਰਾਜ਼ੀ।
ਇੱਥੇ Aamir Khan ਦੀ ਫਿਲਮ ਆਈ ਤਾਂ ਸਲਮਾਨ ਖਾਨ ਤੇ ਸ਼ਾਹਰੁਖ ਖਾਨ ਉਹਦੀ ਪ੍ਰਮੋਸ਼ਨ ਵਾਸਤੇ, ਉਹਦਾ ਹੌਸਲਾ ਅਫਜ਼ਾਈ ਕਰਨ ਵਾਸਤੇ ਆਏ ਆ। ਇਹ ਵੀ ਇੱਕ ਚੰਗੀ ਗੱਲ ਆ। ਬਾਲੀਵੁੱਡ ਦੇ ਅਸੀਂ ਤਿੰਨ ਖਾਨਾਂ ਦੀ ਗੱਲ ਕਰਦੇ ਆ, ਪਰ ਆਪਦੇ ਇੱਕ ਸਾਥੀ ਦੀ ਹਮਾਇਤ ਕਰਨ ਦੇ ਲਈ, ਸਹਿਯੋਗ ਦੇਣ ਦੇ ਲਈ, ਸਮਰਥਨ ਕਰਨ ਦੇ ਵਾਸਤੇ ਦੋ ਬਾਕੀ ਵੀ ਆਏ ਆ। ਇਹ ਏਕਤਾ ਵੀ ਹੈਗੀ ਆ। ਫਿਲਮਾਂ ਦੇ ਵਿਸ਼ੇ ਕੀ ਹੋਣੇ ਚਾਹੀਦੇ ਵੀ ਪਤਾ ਲੱਗਣਾ ਚਾਹੀਦਾ। ਸਾਡੀਆਂ ਪੰਜਾਬੀ ਫਿਲਮਾਂ ਦੇ ਨਾਲ ਜੇ ਤੁਲਨਾ ਕਰੀਏ ਤੇ ਪਤਾ ਨਹੀਂ ਕਿਹੜੇ ਵੇਲੇ ਬਣ ਗਈ ਤੇ ਪਤਾ ਨਹੀਂ ਕਿਹੜੇ ਵੇਲੇ ਆਈ ਤੇ ਪਤਾ ਨਹੀਂ ਕਿਹੜੇ ਵੇਲੇ ਚਲੀ ਗਈ, ਬਹੁਤੀਆਂ ਦਾ ਹਾਲ ਇਹੋ ਜਿਹਾ ਹੁੰਦਾ। ਸਾਨੂੰ ਤੇ ਸਾਡੇ ਵਰਗਿਆਂ ਨੂੰ Aamir Khan ਵਰਗੇ ਲੋਕਾਂ ਤੋਂ ਸੇਧ ਲੈਣੀ ਚਾਹੀਦੀ ਆ, ਜਿਹੜੇ ਕਿ ਦੰਗਲ ਵਰਗੀਆਂ ਫਿਲਮਾਂ ਬਣਾਉਂਦੇ ਆ, ਜਿਹੜੇ ਦੱਸਦੇ ਆ ਕਿ ਭਾਰ ਵਧਾ ਕੇ ਘਟਾਈਦਾ ਕਿਵੇਂ ਤੇ ਘਟਾ ਕੇ ਵਧਾਈਦਾ ਕਿਵੇਂ, ਫਿਲਮ ਦੇ ਵਿੱਚ ਰਚਮਚ ਕਿਵੇਂ ਜਾਈਦਾ, ਜਿਹੜੇ ਦੱਸਦੇ ਜੀ ਕਿ ਕਲਾ ਕੀ ਹੁੰਦੀ ਆ, ਜਿਹੜੇ ਸਾਨੂੰ ਸਮਝਾਉਂਦੇ ਆ ਕਿ ਭਾਈ ਇਕੱਲੇ ਪੈਸੇ ਨਹੀਂ ਕਮਾਉਣੇ। ਹਾਂ, ਮੈਂ ਇੰਟਰਵਿਊ ਤੋਂ ਗੱਲ ਸ਼ੁਰੂ ਕੀਤੀ ਸੀ, ਉਸ ਪੋਡਕਾਸਟ ਦੇ ਵਿੱਚ ਇਹ ਵੀ ਗੱਲ ਕਹੀ ਆ Aamir Khan ਨੇ ਵੀ ਕਰੋਨਾ ਮਹਾਮਾਰੀ ਦੇ ਮੌਕੇ ਮੈਂ ਸੋਚਿਆ ਜੀ ਕਿ ਹੁਣ ਮੈਂ ਫਿਲਮਾਂ ਕਰਨੀਆਂ ਹੀ ਨਹੀਂ, ਗੱਲ ਹੀ ਖਤਮ ਕਰ ਦੇਣੀ ਆ, ਮੈਂ ਬਹੁਤ ਕੁਝ ਕਰ ਲਿਆ, ਮੈਂ ਪਰਿਵਾਰ ਨੂੰ ਸਮਾਂ ਨਹੀਂ ਦੇ ਸਕਿਆ, ਹੁਣ ਪਰਿਵਾਰ ਨੂੰ ਸਮਾਂ ਦੇਣਾ ਬਸ। ਆ ਜਿਹੜੀ ਮੈਂ ਉਹਨੇ ਕਿਹਾ ਵੀ ਲਾਲ ਸਿੰਘ ਚੱਢਾ ਉਦੋਂ ਅੱਧੀ ਬਣੀ ਸੀ ਤੇ ਅੱਧੀ ਬਣਨੀ ਬਾਕੀ ਸੀ। ਉਹ ਕਹਿੰਦੇ ਜੀ ਮੈਂ ਸਾਰਿਆਂ ਨੂੰ ਬੁਲਾਇਆ ਆਪਦੀ ਟੀਮ ਨੂੰ ਤੇ ਮੈਂ ਗੱਲ ਕਹੀ ਕਿ ਆਪਾਂ ਆਹ ਫਿਲਮ ਨੇਪਰੇ ਚਾੜਨੀ, ਬਾਅਦ ਦੇ ਵਿੱਚ ਸਭ ਕੁਝ ਖਤਮ, ਸਾਰੀਆਂ ਟੀਵੀ ਦੇ ਉੱਤੇ ਐਡਵਰਟਾਈਜ਼ਮੈਂਟ ਬੰਦ ਕਰਵਾ ਦਿਓ, ਭਾਵੇਂ ਕਰੋੜਾਂ ਦਾ ਨੁਕਸਾਨ ਹੋਵੇ ਭਾਵੇਂ ਅਰਬਾਂ ਦਾ ਹੋਵੇ, ਆਪਾਂ ਕੰਮ ਕਰਨਾ ਹੀ ਨਹੀਂ। ਉਹ ਕਹਿੰਦੇ ਜੀ ਕਿ ਮੈਂ ਆਪਦੇ ਬੱਚਿਆਂ ਨੂੰ ਸਮਾਂ ਦੇਣਾ ਸ਼ੁਰੂ ਕਰਤਾ। ਬੱਚੇ ਕੁਝ ਕੁ ਮਹੀਨਿਆਂ ਬਾਅਦ ਕਹਿੰਦੇ ਵੀ ਪਾਪਾ ਤੁਸੀਂ ਕੋਈ ਹੋਰ ਕੰਮ ਵੀ ਕਰੋ, ਸਾਨੂੰ ਵੀ ਤਾਂ ਥੋੜ੍ਹੀ ਜਿਹੀ ਸਪੇਸ ਚਾਹੀਦੀ ਆ, ਤੁਸੀਂ ਸਾਡੇ ਸਿਰ ਤੇ ਚੜ੍ਹੇ ਰਹਿੰਦੇ ਆ। ਬੱਚਿਆਂ ਦੇ ਲਈ ਕਹਿੰਦਾ ਜੀ ਮੈਂ ਸੋਚਿਆ ਸੀ ਵੀ ਫਿਲਮ ਨਹੀਂ ਕਰਨੀ ਗੀ, ਤੇ ਬੱਚੇ ਕਹਿੰਦੇ ਵੀ ਭਾਈ ਸਾਨੂੰ ਆਪਣੀ ਥੋੜ੍ਹੀ ਜਿਹੀ ਜ਼ਿੰਦਗੀ ਵੀ ਜਿਉਣ ਦਿਓ, ਹਮੇਸ਼ਾ ਨਾਲ ਨਾਲ ਤੁਰੇ ਫਿਰਨਾ ਇਹ ਤਾਂ ਸਾਡੀ ਜ਼ਿੰਦਗੀ ਦੇ ਵਿੱਚ ਵੀ ਖਲਲ ਪਾਉਣ ਵਾਲੀ ਗੱਲ ਆ। ਉਹ ਕਹਿੰਦਾ ਜੀ ਮੈਂ ਫਿਰ ਫਿਲਮਾਂ ਦੇ ਵੱਲ ਮੋੜ ਘੱਟ ਲਿਆ। ਬੱਚਿਆਂ ਨੂੰ ਸਮਾਂ ਦਿਓ, ਪਰਿਵਾਰ ਨੂੰ ਸਮਾਂ ਦਿਓ, ਪਰ ਆਪਦਾ ਫਿਲਮਾਂ ਵਾਸਤੇ ਵੀ ਨਿਯਮਬੱਧ ਸਮਾਂ ਕੱਢੋ। ਤੇ ਮੈਂ ਸੋਚਦਾ ਵੀ ਜੇਕਰ ਕਰੋਨਾ ਮਹਾਮਾਰੀ ਦੇ ਮੌਕੇ ਉਹਨੇ ਫੈਸਲਾ ਕਰ ਲਿਆ ਹੁੰਦਾ ਕਿ ਲਾਲ ਸਿੰਘ ਚੱਢਾ ਤੋਂ ਅਗਲੀ ਫਿਲਮ ਬਣਾਉਣੀ ਹੀ ਨਹੀਂ, ਤੇ ਫਿਰ ਭਾਈ ਸਿਤਾਰੇ ਜ਼ਮੀਂ ਪਰ ਆਉਣੀ ਵੀ ਨਹੀਂ ਸੀ। ਤੇ ਜੇਕਰ ਇਹ ਨਾ ਆਉਂਦੀ ਤਾਂ ਸਾਨੂੰ ਇਸ ਗੱਲ ਦਾ ਪਤਾ ਨਹੀਂ ਸੀ ਲੱਗਣਾ ਕਿ ਸਭ ਕਾ ਆਪਣਾ ਆਪਣਾ ਨਾਰਮਲ, ਸਭ ਕਾ ਆਪਣਾ ਆਪਣਾ ਨਾਰਮਲ ਤੋਂ ਭਾਵ ਕੀ ਆ? ਸਭ ਦੀ ਆਪੋ ਆਪਣੀ ਸਧਾਰਨਤਾ। ਮੈਨੂੰ ਕੋਈ ਬੰਦਾ ਲੱਗ ਸਕਦਾ ਜੀ ਕਿ ਉਹ ਬੰਦਾ ਕਮਲਾ, ਉਹ ਬੰਦਾ ਸਹੀ ਨਹੀਂ, ਪਰ ਉਹਦੀ ਸਧਾਰਨ ਹੋਣ ਦੀ ਆਪਣੀ ਡੈਫੀਨੇਸ਼ਨ ਹੋ ਸਕਦੀ ਹੈ। ਕਿਸੇ ਨੂੰ ਮੇਰੀ ਗੱਲ ਨਹੀਂ ਚੰਗੀ ਲੱਗਦੀ ਹੋ ਸਕਦੀ, ਮੇਰੀ ਡੈਫੀਨੇਸ਼ਨ ਹੋ ਸਕਦੀ ਸਧਾਰਨਤਾ ਦੀ, ਨਾਰਮਲ ਦੀ ਆਪਣੀ ਹੋ ਸਕਦੀ ਹੈ। ਤੇ ਹਰ ਥਾਂ ਦੇ ਉੱਤੇ ਜਿਹੜੇ ਮੈਂਟਲੀ ਤੌਰ ਦੇ ਉੱਤੇ ਪਰੇਸ਼ਾਨ ਆ ਜਾਂ ਮੈਂਟਲੀ ਤੌਰ ਤੇ ਵੀਕ ਆ, ਜਿਹੜੇ ਕਿ ਇਸ ਵੇਲੇ ਵੱਖ-ਵੱਖ ਆਸ਼ਰਮਾਂ ਦੇ ਵਿੱਚ ਆ, ਜਿਹੜੇ ਕਿ ਵੱਖ-ਵੱਖ ਹਸਪੀਟਲਾਂ ਦੇ ਵਿੱਚ ਆ, ਜਿਹੜੇ ਆਪਾਂ ਕਹਿੰਦੇ ਕਿ ਜ਼ਿਹਨੀ ਤੌਰ ਦੇ ਉੱਤੇ, ਜਮਾਂਦਰੂ ਤੌਰ ਦੇ ਉੱਤੇ ਇਸ ਤਰੀਕੇ ਦੇ ਨਾਲ ਬੱਚੇ ਪੈਦਾ ਹੋਏ ਆ, ਉਹਨਾਂ ਦਾ ਸਭ ਦਾ ਆਪੋ ਆਪਣਾ ਨਾਰਮਲ ਆ, ਸਭ ਕਾ ਆਪਣਾ ਆਪਣਾ ਨਾਰਮਲ ਆ। ਇਹਦੇ ਵਿੱਚ ਗੱਲਾਂ ਸਮਝਾਈਆਂ ਵੀ ਗਈਆਂ ਕਿ ਕੋਚ ਹੋਣ ਦੇ ਨਾਤੇ ਮੈਂ ਸੋਚਦਾ ਜੀ ਕਿ ਮੈਂ ਇਹਨਾਂ ਨੂੰ ਸਿਖਾ ਰਿਹਾ, ਪਰ ਇਹਨਾਂ ਦੇ ਕੋਲੋਂ ਮੈਂ ਬਹੁਤ ਕੁਝ ਸਿੱਖ ਲਿਆ। ਇਹਦੇ ਵਿੱਚ ਇਹ ਵੀ ਗੱਲ ਕਹੀ ਗਈ ਆ ਕਿ ਭਾਈ ਇਹ ਤੰਦਰੁਸਤ ਨੇ, ਇਹ ਜਵਾਨ ਨੇ, ਮੈਂ ਕਈ ਥਾਵਾਂ ਦੇ ਉੱਤੇ ਨਿਗੂਣਾ, ਨਿਮਾਣਾ ਤੇ ਬਿਲਕੁਲ ਊਣਾ ਪਾਉਣਾ।
ਇਹਦੇ ਵਿੱਚ ਇਹ ਵੀ ਗੱਲ ਦੱਸੀ ਗਈ ਆ ਕਿ ਇਹਨਾਂ ਬੱਚਿਆਂ ਦਾ ਕੋਈ ਕਸੂਰ ਨਹੀਂ ਆ, ਇਹ ਤਾਂ ਜਿਹੜੇ ਕ੍ਰੋਮੋਸੋਮ ਨੇ ਉਹਨਾਂ ਦਾ ਕਸੂਰ ਆ ਵੀ ਭਾਈ ਕਿਸ ਤਰੀਕੇ ਨਾਲ ਵਾਧ ਘਾਟ ਹੁੰਦੀ ਆ। ਇਹਨਾਂ ਦਾ ਕੀ ਪਤਾ, ਇਹਨਾਂ ਨੂੰ ਕੀ ਪਤਾ ਵੀ ਭਾਈ ਡਿਸੇਬਲ ਪੈਦਾ ਹੋਣਾ ਜਾਂ ਕਿਵੇਂ ਹੋਣਾ। ਮੇਰੀ ਸਾਰਿਆਂ ਨੂੰ ਬੇਨਤੀ ਆ, ਜੇਕਰ ਤੁਸੀਂ ਇਹ ਫਿਲਮ ਨਹੀਂ ਦੇਖੀ ਤਾਂ ਦੇਖ ਕੇ ਆਇਓ, ਤੇ ਇਹ ਫਿਲਮ ਦੇਖ ਕੇ ਤੁਸੀਂ ਕਿਸੇ ਨਾ ਕਿਸੇ ਇਹੋ ਜਿਹੇ ਆਸ਼ਰਮ ਦੇ ਵਿੱਚ ਜ਼ਰੂਰ ਜਾਇਓ ਜਿੱਥੇ ਕਿ ਇਹੋ ਜਿਹੇ ਨੌਜਵਾਨ ਮੁੰਡੇ ਕੁੜੀਆਂ ਰਹਿੰਦੇ ਆ। ਤੁਹਾਨੂੰ ਚੰਗਾ ਲੱਗੂਗਾ ਵੀ ਭਾਈ ਅਸੀਂ ਇਹਨਾਂ ਨੂੰ ਗਲਵੱਕੜੀ ਪਾਈ ਆ। ਤੁਹਾਡੇ ਕੋਲੋਂ ਉਹ ਕੀ ਮੰਗਦੇ ਆ? ਅਸੀਂ ਕਈ ਵਾਰ ਗਏ ਆ ਪਿੰਗਲਵਾੜੇ ਦੇ ਵਿੱਚ, ਮਾਨਾ ਵਾਲਾ ਆਸ਼ਰਮ ਦੇ ਵਿੱਚ। ਜਦੋਂ ਉੱਥੇ ਜਾਂਦੇ ਆ ਤਾਂ ਇਉਂ ਲੱਗਦਾ ਵੀ ਉਹ ਤੁਹਾਨੂੰ ਇਉਂ ਮਿਲਦੇ ਆ ਬੱਚੇ ਵੀ ਜਿਵੇਂ ਤੁਹਾਨੂੰ ਉਹ ਕਈ ਸਾਲਾਂ ਤੋਂ, ਕਈ ਦਹਾਕਿਆਂ ਤੋਂ ਜਾਣਦੇ ਹੋਣ, ਤੇ ਜਦੋਂ ਤੁਸੀਂ ਉੱਥੋਂ ਆਉਣੇ ਤਾਂ ਅੱਖਾਂ ਦੇ ਵਿੱਚੋਂ ਤੁਹਾਡੇ ਅੱਥਰੂ ਡਿੱਗ ਰਹੇ ਹੁੰਦੇ ਆ। ਜੇ ਤੁਸੀਂ ਚਾਹੁੰਦੇ ਆ ਕਿ ਜ਼ਿੰਦਗੀ ਦੀ ਸਾਰਥਕਤਾ ਨੂੰ ਸਮਝਣਾ, ਜੇ ਤੁਸੀਂ ਚਾਹੁੰਦੇ ਵੀ ਜ਼ਿੰਦਗੀ ਦਾ ਸਾਰ ਤੱਤ ਜਾਣੀਏ, ਕਿਸੇ ਬਿਰਧ ਆਸ਼ਰਮ 'ਚ ਜਾ ਕੇ, ਕਿਸੇ ਅਨਾਥ ਆਸ਼ਰਮ 'ਚ ਜਾ ਕੇ, ਕਿਸੇ ਇਹੋ ਜਿਹੇ, ਮੈਂ ਤਾਂ ਇਹ ਸ਼ਬਦ ਮੈਂ ਕਹਿਣਾ ਨਹੀਂ ਚਾਹੁੰਦਾ ਵੀ ਜਿਵੇਂ ਮੰਦ ਬੁੱਧੀ ਆਪਾਂ ਕਹਿ ਦਿੰਦੇ ਵੀ ਭਾਈ ਮਾਨਸਿਕ ਤੌਰ ਦੇ ਉੱਤੇ, ਜਿਵੇਂ ਬੁੱਧੀ ਦੇ ਤੌਰ ਦੇ ਉੱਤੇ ਵਿਕਸਿਤ ਨਹੀਂ ਹੋਏ, ਉਹਨਾਂ ਦੇ ਕੋਲੇ ਜਾ ਕੇ, ਉੱਥੇ ਜਾ ਕੇ ਬੈਠ ਕੇ ਦੇਖਿਓ, ਉਹਨਾਂ ਦੀ ਕੱਲੀ ਕੱਲੀ ਗੱਲ ਨੂੰ ਦੇਖਿਓ, ਉਹਨਾਂ ਦੀਆਂ ਅੱਖਾਂ ਦੇ ਵਿੱਚ ਚਮਕਦੇ ਪਾਣੀ ਨੂੰ ਵੇਖਿਓ, ਨੱਚਦੇ ਅੱਥਰੂਆਂ ਨੂੰ ਦੇਖਿਓ, ਤੁਹਾਨੂੰ ਬਹੁਤ ਕੁਝ ਮਿਲੂਗਾ। Aamir Khan ਦੀ ਫਿਲਮ ਬਿਲਕੁਲ ਦੇਖਣ ਯੋਗ ਆ, ਸੌ ਫੀਸਦੀ ਵੇਖਣ ਯੋਗ ਆ। ਤੇ ਮੈਂ ਆਪਦੇ ਦੋ ਦੋਸਤਾਂ ਨੂੰ ਦਿਖਾ ਕੇ ਆਇਆ। ਹੁਣ ਕਈ ਬੰਦੇ ਕਹਿਣਗੇ ਬਾਈ ਕੀ ਕਰੀਏ ਹੁਣ ਢਾਈ ਸੌ ਰੁਪਈਆ ਟਿਕਟ ਆ ਬਾਈ ਜੀ, ਸਾਰੀ ਦਿਹਾੜੀ ਐਂ ਜਦੋਂ ਕਰੀ ਜਾਂਦੇ ਆ, ਉਹ ਵੀ ਤਾਂ ਢਾਈ ਤਿੰਨ ਸੌ ਰੁਪਈਏ ਦਾ ਪੈਕ ਹੀ ਪੈਂਦਾ, ਜਿਹੜੇ ਮੋਬਾਈਲ ਦੇ ਉੱਤੇ ਉਂਗਲਾਂ ਨੱਚਦੀਆਂ, ਤੇ ਉਹ ਵੀ ਤਾਂ ਅੱਠ ਦਸ ਹਜ਼ਾਰ ਰੁਪਈਏ ਦਾ ਆਉਂਦਾ ਹੀ ਆ। ਸੋ ਜੇਕਰ ਚੰਗੀ ਚੀਜ਼ ਭਾਲਦੇ ਤਾਂ ਮੁਫਤ ਦੇ ਵਿੱਚ ਨਹੀਂ ਤੁਹਾਨੂੰ ਮਿਲਣੀ ਚਾਹੀਦੀ। ਮੁਫਤ ਦੇ ਵਿੱਚ ਆਟਾ ਦਾਲ ਹੀ ਮਿਲਦਾ, ਉਹ ਵੀ ਵੋਟਾਂ ਦੀ ਖਾਤਰ ਮਿਲਦਾ, ਜਾਂ ਚੋਣਾਂ ਦੇ ਮੌਕੇ ਪੈਗ ਮਿਲਦਾ, ਤੇ ਜਾਂ ਫਿਰ ਘਰਦਿਆਂ ਨੂੰ ਠੰਡਾ ਮਿਲਦਾ। ਪਰ ਇਹੋ ਜਿਹੀਆਂ ਚੰਗੀਆਂ ਚੀਜ਼ਾਂ ਦੇ ਉੱਤੇ ਆਪਦੀ ਜੇਬ ਦੇ ਵਿੱਚੋਂ ਚਾਰ ਛਿੱਲੜ ਖਰਚੋ। ਮਿਹਰਬਾਨੀ।